ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਕੈਨੇਡੀਅਨ ਜਨਵਰੀ ਦੋ ਹਜ਼ਾਰ ਪੱਚੀ ਵਿੱਚ Canada ਰੈਵਨਿਊ ਏਜੰਸੀ ਲਾਭ ਭੁਗਤਾਨਾਂ ਦੇ ਇੱਕ ਨਵੇਂ ਦੌਰ ਦੀ ਤਿਆਰੀ ਕਰ ਰਹੀ ਹੈ। ਇਹ ਅਦਾਇਗੀਆਂ ਯੋਗ ਵਸਨੀਕਾਂ ਨੂੰ ਦਿੱਤੀਆਂ ਰਾਹਤ ਪ੍ਰਦਾਨ ਕਰਨ ਲਈ ਤਿਆਰ ਕੀਤੀਆਂ ਗਈਆਂ ਨੇ, ਨਵੇਂ ਆਉਣ ਵਾਲੇ ਅਤੇ ਅਸਥਾਈ ਕਾਮਿਆਂ ਸਮੇਤ, ਕਿਉਂਕਿ ਉਹਨਾਂ ਨੂੰ ਵੱਧ ਰਹੀਆਂ ਰਹਿਣ ਸਹਿਣ ਦੀਆਂ ਲਾਗਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਇਹਨਾਂ ਪੰਜ ਮੁੱਖ ਲਾਭ ਯਤਨਾਂ ਵਿੱਚ ਉਹਨਾਂ ਦੇ ਯੋਗਤਾ ਦੇ ਮਾਪਦੰਡ ਅਤੇ ਅਰਜ਼ੀਆਂ ਕਿਵੇਂ ਦੇਣੀਆਂ, ਇਸ ਬਾਰੇ ਅੱਜ ਤੁਹਾਨੂੰ ਅਸੀਂ ਇਸ ਸਟੋਰੀ ਵਿੱਚ ਸਾਂਝਾ ਕਰਾਂਗੇ। Canada Child Benefit C C B, G S T credit, Advanced Canada Workers Benefit, Canada Carbon ਛੋਟ, ਅੰਟਾਰੀਓ ਟ੍ਰਿਲੀਅਮ ਬੈਨੀਫਿਟਸ। ਅਸਥਾਈ ਨਿਵਾਸੀ ਅਤੇ ਨਵੇਂ ਆਉਣ ਵਾਲਿਆਂ ਲਈ ਯੋਗਤਾ, ਜਨਵਰੀ ਦੋ ਹਜ਼ਾਰ ਪੱਚੀ ਵਿੱਚ ਮੁੱਖ ਸੀਆਰਏ ਲਾਭ ਭੁਗਤਾਨ ਦੀਆਂ ਤਰੀਕਾਂ। Canada ਚਾਈਲਡ ਬੈਨੀਫਿਟ, ਇੱਕ ਟੈਕਸ ਮੁਕਤ ਮਹੀਨਾਵਾਰ ਭੁਗਤਾਨ ਜਿਸ ਦਾ ਉਦੇਸ਼ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਲੇ ਪਰਿਵਾਰਾਂ ਦੀ ਸਹਾਇਤਾ ਕਰਨਾ। ਇਹ ਲਾਭ ਬੱਚਿਆਂ ਦੇ ਪਾਲਣ ਪੋਸ਼ਣ ਦੇ ਖਰਚਿਆਂ ਨੂੰ ਪੂਰਾ ਕਰਨ ਵਿੱਚ ਮਦਦ ਕਰਦਾ ਅਤੇ ਦੇਸ਼ ਭਰ ਦੇ ਪਰਿਵਾਰਾਂ ਲਈ ਇੱਕ ਮਹੱਤਵਪੂਰਨ ਵਿੱਤੀ ਸਹਾਇਤਾ ਹੈ। ਯੋਗਤਾ: ਸਾਰੇ ਕੈਨੇਡੀਅਨ ਨਿਵਾਸੀ, ਅਸਥਾਈ ਨਿਵਾਸੀ ਸਮੇਤ ਯੋਗ ਨੇ, ਜੇਕਰ ਉਹ ਰਿਹਾਇਸ਼ੀ ਮਾਪਦੰਡਾਂ ਨੂੰ ਪੂਰਾ ਕਰਦੇ ਨੇ। ਅਸਥਾਈ ਨਿਵਾਸੀ ਘੱਟੋ-ਘੱਟ ਲਾਗਤ ਅਠਾਰਾਂ ਮਹੀਨੇ ਲਈ ਦੇਸ਼ ਵਿੱਚ ਰਹੇ ਹੋਣੇ ਚਾਹੀਦੇ ਨੇ ਤੇ ਉੱਨੀਵੇਂ ਮਹੀਨੇ ਵਿੱਚ ਇੱਕ ਵੈਧ ਪਰਮਿਟ ਵੀ ਰੱਖਦੇ ਹੋਣ। ਨਵੇਂ ਆਏ ਲੋਕਾਂ ਨੂੰ ਸੀਸੀਬੀ ਪ੍ਰਾਪਤ ਕਰਨਾ ਸ਼ੁਰੂ ਕਰਨ ਲਈ ਸੈਟਲ ਹੋਣ ਤੋਂ ਬਾਅਦ ਅਰਜ਼ੀ ਦੇਣ ਦੀ ਜ਼ਰੂਰਤ ਹੁੰਦੀ ਆ। ਭੁਗਤਾਨ ਦੀਆਂ ਤਰੀਕਾਂ: ਪਰਿਵਾਰ ਦੇ ਛੇ ਸਾਲ ਤੋਂ ਘੱਟ ਉਮਰ ਦੇ ਹਰੇਕ ਬੱਚੇ ਲਈ ਸੱਤ ਹਜ਼ਾਰ ਸੱਤ ਸੌ ਛਿਆਸੀ ਡਾਲਰ ਬਾਨਵੇਂ ਸੈਂਟ ਸਾਲਾਨਾ। ਛੇ ਸਾਲ ਤੋਂ ਸਤਾਰਾਂ ਸਾਲ ਦੇ ਉਮਰ ਦੇ ਬੱਚਿਆਂ ਲਈ ਪਰਿਵਾਰ ਦੇ ਲਈ ਛੇ ਹਜ਼ਾਰ ਪੰਜ ਸੌ ਸੱਤਰ ਡਾਲਰ ਸਾਲਾਨਾ ਤੱਕ ਪ੍ਰਾਪਤ ਕਰ ਸਕਦੇ ਨੇ। ਭੁਗਤਾਨ ਦੀ ਰਕਮ ਹੌਲੀ-ਹੌਲੀ ਘਟਦੀ ਜਾਂਦੀ ਹੈ, ਕਿਉਂਕਿ ਐਡਜਸਟ ਫੈਮਿਲੀ ਨੈਟ ਇਨਕਮ ਛੱਤੀ ਹਜ਼ਾਰ ਪੰਜ ਸੌ ਦੋ ਤੋਂ ਵੱਧ ਜਾਂਦੀ ਹੈ। ਅਰਜ਼ੀ ਕਿਵੇਂ ਦੇਣੀ ਹੈ? ਨਵੇਂ ਆਏ ਲੋਕ ਮਾਈ ਅਕਾਊਂਟ ਦੀ ਵਰਤੋਂ ਕਰਕੇ ਆਪਣੇ ਟੈਕਸ ਕੇਂਦਰ ਤੇ ਡਾਕ ਰਾਹੀਂ ਅਰਜ਼ੀ ਦੇ ਸਕਦੇ ਨੇ। Form C R C six Canada Child Benefit application ਨੂੰ ਪੂਰਾ ਕਰੋ ਅਤੇ ਜਮ੍ਹਾਂ ਕਰੋ। ਅਗਲੀਆਂ ਤਰੀਕਾਂ ਵਿੱਚ ਵੀਹ ਜਨਵਰੀ, ਫਰਵਰੀ ਉੱਨੀ ਅਤੇ ਮਾਰਚ ਅਠਾਰਾਂ ਦੋ ਹਜ਼ਾਰ ਪੱਚੀ ਤੈਅ ਕੀਤੀਆਂ ਗਈਆਂ ਨੇ। G S T credit ਦੀ ਗੱਲ ਕਰੀਏ ਤਾਂ G S T H S T credit ਦੀ ਤਿਮਾਹੀ ਟੈਕਸ ਮੁਕਤ ਭੁਗਤਾਨ, ਜਿਸ ਦਾ ਉਦੇਸ਼ ਘੱਟ ਅਤੇ ਦਰਮਿਆਨੀ ਆਮਦਨੀ ਵਾਲੇ ਪਰਿਵਾਰਾਂ ਨੂੰ ਵਸਤੂਆਂ ਅਤੇ ਸੇਵਾਵਾਂ tax G S T, harmonised sales tax H S T ਲਾਗਤ ਦਾ ਪ੍ਰਬੰਧਨ ਕਰਨ ਵਿੱਚ ਮਦਦ ਕਰਦਾ ਹੈ। ਯੋਗਤਾ: ਕੈਨੇਡੀਅਨ ਨਿਵਾਸੀ ਅਸਥਾਈ ਨਿਵਾਸ ਸਮੇਤ ਆਪਣੇ ਟੈਕਸ ਭਰਨ ਦੇ ਅਤੇ ਆਪਣੇ ਆਪ ਯੋਗ ਹੋ ਜਾਂਦੇ ਨੇ। ਕੋਈ ਵੱਖਰੀ ਅਰਜ਼ੀ ਦੇਣ ਦੀ ਲੋੜ ਨਹੀਂ। ਭੁਗਤਾਨ ਦੀ ਰਕਮ ਵਿਅਕਤੀ ਸਾਲਾਨਾ ਪੰਜ ਸੌ ਉੱਨੀ ਤੱਕ, ਜੋੜੇ ਛੇ ਸੌ ਅੱਸੀ ਤੱਕ ਅਤੇ ਉੱਨੀ ਸਾਲ ਤੋਂ ਘੱਟ ਉਮਰ ਦੇ ਬੱਚੇ ਪ੍ਰਤੀ ਵਾਧੂ ਇੱਕ ਸੌ ਉਣਾਸੀ ਡਾਲਰ ਪ੍ਰਾਪਤ ਕਰ ਸਕਦੇ ਨੇ। ਅਗਲੀਆਂ ਭੁਗਤਾਨ ਦੀਆਂ ਤਰੀਕਾਂ ਦੇ ਉੱਪਰ ਜੇਕਰ ਨਿਗਾਹ ਮਾਰੀਏ ਤਾਂ ਅਗਲੀ ਕਿਸ਼ਤ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਤੇ ਪੰਜ ਜੁਲਾਈ ਦੋ ਹਜ਼ਾਰ ਪੱਚੀ ਨੂੰ ਹੋਵੇਗੀ। Advanced Canada Worker Benefit A C W B। A C W B ਘੱਟ ਆਮਦਨ ਵਾਲੇ ਵਿਅਕਤੀ ਅਤੇ ਪਰਿਵਾਰਾਂ ਦੀ ਵਾਪਸੀਯੋਗ ਟੈਕਸ ਕ੍ਰੈਡਿਟ ਦੀ ਪੇਸ਼ਕਸ਼ ਕਰਦਾ, ਕਰਮਚਾਰੀਆਂ ਦੀ ਭਾਗੀਦਾਰੀ ਨੂੰ ਉਤਸ਼ਾਹਤ ਕਰਦਾ ਅਤੇ ਮਾਮੂਲੀ ਆਮਦਨ ਵਾਲੇ ਲੋਕਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਦਾ ਹੈ। ਯੋਗਤਾ ਤੇ ਝਾਤ ਪਾਈਏ ਤਾਂ ਉੱਨੀ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਕੈਨੇਡੀਅਨ ਨਿਵਾਸੀ ਜਾਂ ਜੀਵਨ ਸਾਥੀ ਜਾਂ ਬੱਚੇ ਦੇ ਨਾਲ ਰਹਿਣ ਵਾਲੇ ਯੋਗ। ਆਮਦਨੀ ਥ੍ਰੈਸ਼ੋਲਡ ਸੂਬੇ ਦੇ ਪਰਿਵਾਰ ਦੇ ਆਕਾਰ ਅਨੁਸਾਰ ਵੱਖੋ ਵੱਖਰੇ ਹੁੰਦੇ ਨੇ। ਭੁਗਤਾਨ ਦੀ ਰਕਮ ਇਕੱਲੇ ਵਿਅਕਤੀ ਸਾਲਾਨਾ ਇੱਕ ਹਜ਼ਾਰ ਪੰਜ ਸੌ ਅਠਾਰਾਂ ਤੱਕ ਪ੍ਰਾਪਤ ਕਰ ਸਕਦੇ ਨੇ, ਜਦੋਂ ਕਿ ਪਰਿਵਾਰਾਂ ਨੂੰ ਦੋ ਸੌ ਦੋ ਹਜ਼ਾਰ ਛੇ ਸੌ ਸੋਲਾਂ ਤੱਕ ਤਿਮਾਹੀ ਭੁਗਤਾਨਾਂ ਵਿੱਚ ਵੰਡਿਆ ਜਾ ਸਕਦਾ। ਅਰਜ਼ੀ ਕਿਵੇਂ ਦੇਣੀ ਹੈ? ਟੈਕਸ ਭਰਨ ਵੇਲੇ ਯੋਗਤਾ ਨਿਰਧਾਰਤ ਕੀਤੀ ਜਾਂਦੀ ਹੈ, ਕੋਈ ਵੱਖਰੀ ਅਰਜ਼ੀ ਦੇਣ ਦੀ ਲੋੜ ਨਹੀਂ ਹੈ। ਅਗਲੀ ਭੁਗਤਾਨ ਦੀਆਂ ਤਰੀਕਾਂ ਆਉਣ ਵਾਲੀ ਦਸ ਜਨਵਰੀ, ਗਿਆਰਾਂ ਅਪ੍ਰੈਲ, ਬਾਰਾਂ ਜੁਲਾਈ ਦੋ ਹਜ਼ਾਰ ਪੱਚੀ ਤੈਅ ਕੀਤੀ ਗਈ ਹੈ। canada ਕਾਰਬਨ ਛੋਟ ਸੀ ਸੀ ਆਰ, ਪਹਿਲਾਂ Climate Action Initiative Payments C A I P ਵਜੋਂ ਜਾਣਿਆ ਜਾਂਦਾ। Canada carbon rebate C C R ਸੰਘੀ ਪ੍ਰਦੂਸ਼ਣ ਕੀਮਤ ਨਾਲ ਜੁੜੀਆਂ ਲਾਗਤਾਂ ਨੂੰ ਆਫਸੈਟ ਕਰਦਾ, ਜਿਸ ਨਾਲ ਵਾਤਾਵਰਨ ਅਨੁਕੂਲ ਨੀਤੀਆਂ ਨੂੰ ਹੋਰ ਕਿਫਾਇਤੀ ਬਣਾਇਆ ਜਾਂਦਾ ਹੈ। ਯੋਗਤਾ: ਫੈਡਰਲ ਪ੍ਰਦੂਸ਼ਣ ਕੀਮਤ ਦੇ ਅਧੀਨ ਸੂਬਿਆਂ ਦੇ ਨਿਵਾਸੀ ਜਿਵੇਂ ਕਿ ਅਲਬਰਟਾ, ਸਸਕੈਚੁਅਨ, ਮੈਨੀਟੋਬਾ ਅਤੇ ਓਨਟਾਰੀਓ ਯੋਗ ਨੇ। ਪੇਂਡੂ ਜਾਂ ਛੋਟੇ ਭਾਈਚਾਰੇ ਦੇ ਵਸਨੀਕਾਂ ਲਈ ਵਾਧੂ ਭੁਗਤਾਨ ਉਪਲਬਧ ਹੈ। ਰਕਮ ਭੁਗਤਾਨ ਦੀ ਭੁਗਤਾਨ ਦੀ ਰਕਮ ਸੂਬੇ ਤੇ ਪਰਿਵਾਰ ਆਕਾਰ ਅਨੁਸਾਰ ਵੱਖੋ ਵੱਖਰੀ ਹੁੰਦੀ ਹੈ। ਉਦਾਹਰਨ ਦੇ ਲਈ ਅਲਬਰਟਾ ਦੇ ਪਰਿਵਾਰਾਂ ਲਈ ਸਾਲਾਨਾ ਇੱਕ ਹਜ਼ਾਰ ਪੰਜ ਸੌ ਚੁਤਾਲੀ ਡਾਲਰ ਤੱਕ ਪ੍ਰਾਪਤ ਹੋ ਸਕਦੇ ਨੇ। ਓਨਟਾਰੀਓ ਦੇ ਪਰਿਵਾਰ ਸਾਲਾਨਾ ਨੌਂ ਸੌ ਛਿਹੱਤਰ ਡਾਲਰ ਤੱਕ ਪ੍ਰਾਪਤ ਕਰ ਸਕਦੇ ਨੇ। ਅਗਲੀ ਭੁਗਤਾਨ ਦੀਆਂ ਤਰੀਕਾਂ ਪੰਦਰਾਂ ਜਨਵਰੀ, ਪੰਦਰਾਂ ਅਪ੍ਰੈਲ, ਪੰਦਰਾਂ ਜੁਲਾਈ ਤੇ ਪੰਦਰਾਂ ਅਕਤੂਬਰ ਤੈਅ ਕੀਤੀਆਂ ਗਈਆਂ ਨੇ। Ontario Trillium Benefit O T B। O T B ਤਿੰਨ ਕ੍ਰੈਡਿਟਸ ਨੂੰ ਜੋੜਦਾ: Ontario Energy Property Tax Credit, Ontario Sale Tax Credit, Northern Ontario Energy Credit। ਇਹ ਲਾਭ ਘੱਟ ਦਰਮਿਆਨੀ ਆਮਦਨ ਵਾਲੇ ਓਨਟਾਰੀਓ ਨਿਵਾਸੀਆਂ ਰਾਹੀਂ ਪ੍ਰਦਾਨ ਕੀਤਾ ਜਾਂਦਾ ਹੈ।
ਯੋਗਤਾ: ਬਿਨੈਕਾਰ ਸੂਬੇ ਦੇ ਵਸਨੀਕ ਹੋਣੇ ਚਾਹੀਦੇ ਨੇ ਅਤੇ ਉਹਨਾਂ ਨੇ ਆਪਣੀ ਦੋ ਹਜ਼ਾਰ ਤੇਈ ਦੀ ਟੈਕਸ ਰਿਟਰਨ ਭਰੀ ਹੋਣੀ ਚਾਹੀਦੀ ਹੈ। ਅਸਥਾਈ ਨਿਵਾਸੀ ਜੋ ਰਿਹਾਇਸ਼ ਲੋੜਾਂ ਨੂੰ ਪੂਰਾ ਕਰਦਾ ਹੋਵੇ, ਉਹ ਵੀ ਯੋਗ ਹੋ ਸਕਦੇ ਨੇ। ਭੁਗਤਾਨ ਦੀ ਰਕਮ ਭੁਗਤਾਨ ਆਮਦਨ ਪਰਿਵਾਰ ਦੇ ਆਕਾਰ ਆਧਾਰ ਵੱਖ-ਵੱਖ ਹੁੰਦੇ ਨੇ, ਪਰ ਸਾਲਾਨਾ ਇੱਕ ਹਜ਼ਾਰ ਤੇਰਾਂ ਤੱਕ ਪਹੁੰਚ ਸਕਦੇ ਨੇ। ਲਾਭਪਾਤਰੀ ਮਹੀਨਾਵਾਰ ਜਾਂ ਇੱਕਮੁਸ਼ਤ ਪ੍ਰਾਪਤ ਭੁਗਤਾਨ ਪ੍ਰਾਪਤ ਕਰਨ ਦੀ ਚੋਣ ਕਰ ਸਕਦਾ। ਅਗਲੀ ਭੁਗਤਾਨ ਦੀਆਂ ਤਰੀਕਾਂ: ਅਗਲਾ ਭੁਗਤਾਨ ਦਸ ਜਨਵਰੀ ਦੋ ਹਜ਼ਾਰ ਪੱਚੀ ਲਈ ਤੈਅ ਕੀਤਾ ਗਿਆ। ਅਸਥਾਈ ਨਿਵਾਸ ਅਤੇ ਨਿਵਾਸ ਨਵੇਂ ਆਉਣ ਵਾਲੇ ਲਈ ਯੋਗਤਾ: ਅੰਤਰਰਾਸ਼ਟਰੀ ਵਿਦਿਆਰਥੀ ਤੇ ਵਰਕ ਪਰਮਿਟ ਧਾਰਕ ਸਮੇਤ ਅਸਥਾਈ ਨਿਵਾਸੀ ਇਹਨਾਂ ਲਾਭਾਂ ਲਈ ਯੋਗ ਹੋ ਸਕਦੇ ਨੇ, ਬਸ਼ਰਤੇ ਕਿ ਉਹ ਰਿਹਾਇਸ਼ ਤੇ ਆਮਦਨ ਦੀਆਂ ਲੋੜਾਂ ਨੂੰ ਪੂਰਾ ਕਰਦੇ ਹੋਣ। ਇੱਕ ਸੀ ਆਰ ਏ ਮੇਰਾ ਖਾਤਾ ਬਣਾਓ। ਇਹ ਆਨਲਾਈਨ ਪੋਰਟਲ ਲਾਭਾਂ ਅਤੇ ਟੈਕਸ ਸੰਬੰਧਿਤ ਮਾਮਲਿਆਂ ਦੇ ਪ੍ਰਬੰਧਨ ਲਈ ਜ਼ਰੂਰੀ ਹੈ। ਲੋੜੀਂਦੇ ਫਾਰਮ ਜਮ੍ਹਾਂ ਕਰੋ, ਉਦਾਹਰਨ ਦੇ ਲਈ Canada ਚਾਈਲਡ ਬੈਨੀਫਿਟ ਅਰਜ਼ੀ ਦੇਣ ਲਈ ਫਾਰਮ ਆਰ ਸੀ ਸੱਠ ਦੀ ਵਰਤੋਂ। ਆਪਣੇ ਟੈਕਸ ਭਰੋ, ਭਾਵੇਂ ਤੁਹਾਡੀ ਕੋਈ ਆਮਦਨ ਨਹੀਂ ਹੈ, ਟੈਕਸ ਭਰਨਾ ਯਕੀਨੀ ਬਣਾਉਂਦੇ ਨੇ ਤੁਸੀਂ ਲਾਭ ਦੇ ਯੋਗ ਹੋ। ਰੈਜ਼ੀਡੈਂਸੀ ਦੇ ਸਬੂਤ ਪ੍ਰਦਾਨ ਕਰੋ। ਰੈਂਟਲ ਐਗਰੀਮੈਂਟ, ਯੂਟਿਲਿਟੀ ਬਿੱਲਾਂ ਵਰਗੇ ਦਸਤਾਵੇਜ਼ ਤੁਹਾਡੀ ਰਿਹਾਇਸ਼ ਸਥਿਤੀ ਨੂੰ ਸਥਾਪਿਤ ਕਰ ਸਕਦੇ ਨੇ। ਨਵੇਂ ਆਉਣ ਵਾਲਿਆਂ ਲਈ ਆਪਣੇ ਵਿੱਤੀ ਸਹਾਇਤਾ ਨੂੰ ਵੱਧ ਤੋਂ ਵੱਧ ਕਰਨ ਲਈ ਰਿਹਾਇਸ਼ੀ ਮਾਪਦੰਡਾਂ ਨੂੰ ਪੂਰਾ ਕਰਦੇ ਹੀ ਲਾਭ ਦੇ ਲਈ ਅਰਜ਼ੀ ਦੇਣੀ ਚਾਹੀਦੀ ਹੈ। ਜਨਵਰੀ ਦੋ ਹਜ਼ਾਰ ਪੱਚੀ ਵਿੱਚ ਮੁੱਖ ਸੀ ਆਰ ਏ ਲਾਭ ਭੁਗਤਾਨ ਮਿਤੀ। ਇੱਥੇ ਆਉਣ ਵਾਲੇ ਲਾਭ ਭੁਗਤਾਨ ਦੀਆਂ ਮਿਤੀਆਂ ਦੇ ਸੰਖੇਪ ਝਾਤ: G S T H S T credit ਤਿੰਨ ਜਨਵਰੀ ਦੋ ਹਜ਼ਾਰ ਪੱਚੀ, ਓਨਟਾਰੀਓ ਟ੍ਰਿਲੀਅਮ ਬੈਨੀਫਿਟ ਲਾਭ ਦਸ ਜਨਵਰੀ ਦੋ ਹਜ਼ਾਰ ਪੱਚੀ, ਐਡਵਾਂਸਡ Canada ਵਰਕਰ ਬੈਨੀਫਿਟ ਦਸ ਜਨਵਰੀ ਦੋ ਹਜ਼ਾਰ ਪੱਚੀ, ਸੀ ਸੀ ਬੀ ਵੀਹ ਜਨਵਰੀ ਦੋ ਹਜ਼ਾਰ ਪੱਚੀ, ਸੀ ਸੀ ਆਰ ਪੱਚੀ ਪੰਦਰਾਂ ਜਨਵਰੀ ਦੋ ਹਜ਼ਾਰ ਪੱਚੀ। ਜਨਵਰੀ ਦੋ ਹਜ਼ਾਰ ਪੱਚੀ ਕੈਨੇਡੀਅਨ ਲਈ ਇੱਕ ਮਹੱਤਵਪੂਰਨ ਮਿਤੀ, ਵਿੱਤੀ ਰਾਹਤ ਪ੍ਰਦਾਨ ਕਰਨ ਲਈ ਕਈ ਸੀ ਆਰ ਏ ਲਾਭਾਂ ਦੇ ਨਾਲ। ਭਾਵੇਂ ਤੁਸੀਂ ਲੰਮੇ ਸਮੇਂ ਤੋਂ ਨਿਵਾਸੀ ਹੋ ਜਾਂ ਨਵੇਂ ਆਏ ਹੋ, ਇਹਨਾਂ ਲਾਭਾਂ ਨੂੰ ਸਮਝਣਾ ਅਤੇ ਯਕੀਨੀ ਬਣਾਉਣਾ ਤੁਹਾਡੀ ਯੋਗਤਾ ਨੂੰ ਪੂਰਾ ਕਰਦੇ ਹੋਏ ਮਹੱਤਵਪੂਰਨ ਹੈ। ਸੂਚਿਤ ਰਹੋ, ਆਪਣੇ ਟੈਕਸ ਸਮੇਂ ਸਿਰ ਭਰੋ। ਇਹਨਾਂ ਵਿੱਤੀ ਸਹਾਇਤਾ ਦੇ ਵੱਧ ਤੋਂ ਵੱਧ ਲਾਭ ਉਠਾਉਣ ਦੇ ਲਈ ਲੋੜੀਂਦੇ ਲੋੜ ਅਨੁਸਾਰ ਲਾਭਾਂ ਦੀ ਅਰਜ਼ੀ ਦਿਓ। ਵਿਸਤ੍ਰਿਤ ਜਾਣਕਾਰੀ ਅਪਡੇਟ ਦੇ ਅਧਿਕਾਰਕ ਸੀ ਆਰ ਏ ਵੈਬਸਾਈਟ ਤੇ ਜਾਓ ਤੇ ਵਿੱਤੀ ਸਹਾਇਤਾ ਨੂੰ ਸੁਰੱਖਿਅਤ ਕਰੋ ਜਿਸ ਦੇ ਤੁਸੀਂ ਨਵੇਂ ਸਾਲ ਵਿੱਚ ਹੱਕਦਾਰ ਹੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।